ਜੇ ਕੋਈ ਅੰਮ੍ਰਿਤਪਾਲ ਮਹਿਰੋਂ ਕਿਸੇ ਨੂੰ ਪਰੇਸ਼ਾਨ ਕਰਦਾ, ਦਾਸ ਨਾਲ ਕੰਟੈਕਟ ਕਰੋ ਤੇ ਨਾਲ ਹੀ ਮੰਗ ਕਰਦਾ ਤੇ ਇਹਦੇ ਅੰਗੇਸਟ ਸਖਤ।
ਇੱਕ ਕਹਿੰਦਾ ਉਹ ਨਹਾਉਂਦਾ ਨਹੀਂ, ਲੈਣਾ ਨਹੀਂ ਦੇਣਾ, ਨਿਹੰਗ ਸਿੰਘਾਂ ਦੇ ਬਾਣੇ ਨੂੰ ਬਦਨਾਮ ਕਰ ਰੱਖਿਆ, ਨਹਾ ਕੇ ਨਹੀਂ ਆਉਂਦਾ। ਤੇ ਉਹ ਕਹਿੰਦਾ ਮੇਰੇ ਨਾਲ ਕੰਟੈਕਟ ਕਰੋ ਤੇ ਤੁਹਾਨੂੰ ਤਾਂ ਕਹਿੰਦੇ ਤੂੰ ਹੀ ਕੰਟੈਕਟ ਕਰ, ਆ ਜਾ ਮੈਦਾਨ ਦੇ ਵਿੱਚ ਆ, ਸੜਿਆ ਹੋਇਆ ਬੰਦਿਆ, ਤੂੰ ਬਾਣੇ ਨੂੰ ਪਾ ਕੇ ਬਦਨਾਮ ਕਰਦਾ ਫਿਰਦਾ, ਕਈ ਕਈ ਦਿਨ ਤੂੰ ਨਹਾਉਂਦਾ ਨਹੀਂ ਹੈਗਾ। ਆ ਸਾਡੇ ਮੈਦਾਨ ਦੇ ਸਾਹਮਣੇ ਆ ਸਾਡੇ, ਤੈਨੂੰ ਪੁੱਛੀਏ ਅੱਜ ਜਿੱਥੇ ਮਰਜ਼ੀ ਬੰਨ ਲਈ। ਤੂੰ ਕਹਿਣਾ ਮੈਨੂੰ ਮੇਰੇ ਤੇਰੇ ਮੇਰੇ ਨਾਲ ਕੰਟੈਕਟ ਕਰ ਤੂੰ ਤੁਹਾਨੂੰ ਧਮਕੀ ਦਿੰਦਾ, ਤੇਰੇ ਨਾਲ ਕੀ ਕੰਟੈਕਟ ਕਰੀ, ਤੂੰ ਤਾਂ ਆਪ ਛੜੇ ਦਾ ਖਾਚਾ, ਸਰਕਾਰੀ ਟੌਟ ਬੰਦਾ। ਇੱਕ ਉਹ ਹੋਰ ਕਹੀ ਜਾਂਦਾ ਉਹਨਾਂ ਨੇ ਬਲਾਤਕਾਰ ਕਰਿਆ ਇੱਕ, ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਉਹ ਅਣਖੀ ਯੋਧੇ ਨੇ, ਉਹਨਾਂ ਨੇ ਤਾਂ ਇਸ ਕੰਮ ਨੂੰ ਠੱਲ ਪਾਉਣੀ ਆ, ਆਪਦੇ ਕੋਲੋਂ ਹੀ ਲਾਈ ਜਾਂਦਾ, ਮਾਰੀ ਜਾਂਦੇ ਨੇ ਬਕਵਾਸ ਬਾਜੀ। ਜਿਹੜੇ ਉਹਦੇ ਅਹ ਪੈਰੋਕਾਰ ਸੇਵਕ ਬਣਦੇ ਨਾ, ਫਿਰ ਹੁਣ ਤੁਸੀਂ ਆਪਦੇ ਘਰਾਂ ਦੇ ਵਿੱਚ ਖੋਲ ਲਓ ਇਹ ਜਿਹੜੇ ਚੈਨਲ ਨੇ, ਉਹਨਾਂ ਤੇ ਦਿਖਾਇਆ ਕਰੋ ਜਿਸਮ, ਉਹਨਾਂ ਤੇ ਕਰਿਆ ਕਰੋ ਤੁਸੀਂ ਉਹ ਜਿਹੜਾ ਕੁਛ ਉਹ ਕਰਦੇ ਤੁਸੀਂ ਕਰਿਆ ਕਰੋ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਪੰਜਾਬ ਦਾ ਮਾਹੌਲ ਗੰਦਾ ਕਰਨ ਲੱਗੇ ਹੋਏ ਹੋ, ਉਹਦੀਆਂ ਸਪੋਰਟਾਂ ਕਰ ਕਰਕੇ ਇਹੋ ਜਿਹੀ ਗੰਦਗੀ ਦੀਆਂ। ਤੇ ਖਾਲਸਾ ਪੰਥ ਹੈ ਨਹੀਂ ਬਖਸ਼ੂਗਾ ਕਿਸੇ ਨੂੰ। ਜੇ ਕੋਈ ਪੰਜਾਬ ਦਾ ਵਾਤਾਵਰਣ ਮਾਹੌਲ ਗੰਦਗੀ ਫੈਲਾਊਗਾ ਚਾਹੇ ਕਿਸੇ ਰੂਪ ਦੇ ਵਿੱਚ ਆ, ਉਹਨੂੰ ਸਿੰਘ ਨਹੀਂ ਛੱਡਣਗੇ। ਸਿੰਘ ਭੱਜਦੇ ਵੀ ਹੈ ਨਹੀਂ, ਸਿੰਘ ਗ੍ਰਿਫਤਾਰੀਆਂ ਵੀ ਦਿੰਦੇ ਨੇ ਤੇ ਅਣਖ ਦੇ ਨਾਲ ਜਿਉਣਾ ਜਾਣਦੇ ਨੇ। ਸਾਡੀ ਕਿਸੇ ਨਾਲ ਕੋਈ ਨਿੱਜੀ ਜਿਹੜੀ ਹੈਗੀ ਆ ਉਹ ਦੁਸ਼ਮਣੀ ਨਹੀਂ ਹੈ। ਅਸੀਂ ਕਹਿੰਦੇ ਸਮਾਜ ਵਧੀਆ ਹੋਵੇ। ਸਾਰੇ ਜਿੰਨੇ ਵੀ ਹੋਰ ਵੀ ਬਲੌਗਰ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਮਾਜ ਨੂੰ ਉਹ ਵੀਡੀਓ ਪਾਓ ਜਿਹੜੀ ਪਰਿਵਾਰ ਦੇ ਵਿੱਚ ਬੈਠ ਕੇ ਦੇਖੀ ਜਾ ਸਕੇ, ਜਿਹੜੀ ਕਦੇ ਸਮਾਜ ਨੂੰ ਕੋਈ।